ਨਾਲ ਲੱਗਵਾਂ ਜਾਂ ਲੇਵਾ ਟੁੱਟਵਾਂ ਜਾਂ ਨਹੀਂ ਰੱਖਦੀ। ਆਹ ਦਿਖਾ ਓਏ ਗਰੀ ਪੰਡ ਲੇਵੇ ਦੀ। ਲੈ ਵੀ ਸੱਜਣੋ, ਅੱਜ ਨਾ ਗਾਵਾਂ ਦਿਖਾ ਦਾਂਗੇ ਚਾਰ, ਜਰਸੀ ਕ੍ਰਾਸ ਐਚ ਐਫ ਦਾ ਇੱਕ ਤੋਹਫਾ ਪੀਸ ਦਿਖਾਵਾਂਗੇ ਚਾਰ ਦੰਦ, ਤੇ ਇੱਕ ਸੱਜਣੋ ਤਾਜੀ ਸੂਈ ਐਚ ਐਫ ਦਿਖਾ ਦਾਂਗੇ ਉੱਨੀ ਕਿਲੋ ਤਿਆਰ ਦੁੱਧ ਵਾਲੀ। ਤੇ ਇੱਕ ਜਿਹੜੇ ਭਰਾ ਨੇ ਕਹਿ ਲਈਏ ਗਰੀ ਇੱਧਰ ਲਿਆ ਕੈਮਰਾ, ਉਹ ਆ ਫਾਰਮ ਦੀ ਸ਼ਾਨ ਹੀ ਦਿਖਾ ਦਾਂਗੇ। ਆਹ ਬੱਛੀ ਤਾਜੀ ਸੂਈ, ਨਾਲ ਇਹਦੇ ਜਰਸੀ ਬੱਛੀ ਆ, ਬਹੁਤ ਕਮਾਲ ਦੀ। ਮਿਲਕ ਰਿਕਾਰਡ ਬਾਈ ਕਹਿੰਦਾ ਚਾਲੀ ਕਿਲੋ ਦਾ ਰਿਹਾ ਫਾਰਮ 'ਚ। ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ, ਰੇਟ ਕਰਾ ਦਾਂਗੇ ਸੱਜਣੋ ਵੀਡੀਓ ਦੇ ਵਿੱਚ ਹੀ। ਆ ਜਾ ਚੋਬਰਾ ਫਿਰ। ਹੋਰ ਕਿਵੇਂ ਆ?
ਸਤਿ ਸ਼੍ਰੀ ਅਕਾਲ ਬਾਈ।
ਚੜ੍ਹਦੀ ਕਲਾ?
ਜਮਾ ਕਿਰਪਾ ਬਾਬੇ ਦੀ ਬਾਈ।
ਠੀਕ ਹੈ ਗੱਲ ਆ। ਪ੍ਰਬੰਧ ਗੈਰੀ ਮਾਰਦੇ ਕੈਮਰਾ ਸਾਰਾ ਬਾਈ ਕੋਲੇ ਖੁੱਲੇ ਖਾਲੇ ਵੀ ਪਸ਼ੂ ਛੱਡਣ ਦਾ ਸ਼ੌਂਕ ਨਾਲ ਨਹੀਂ ਰੱਖਦਾ ਸਿਸਟਮ ਸਾਰਾ। ਤੇ ਸ਼ੁਰੂਆਤ ਵੱਡੀ ਬੈਠ ਤੋਂ ਕਰੀਏ ਉਰੋਂ।
ਹਾਂਜੀ ਵੀਰ।
ਨਾਮ ਤੇ ਨੰਬਰ ਬੋਲ ਦਿਓ ਜੀ।
ਨਾਮ ਬਾਈ ਜਤਿੰਦਰ ਸਿੰਘ, ਨੰਬਰ ਪਚਾਸੀ ਚਾਰ ਅੜਤਾਲੀ ਪੱਚੀ ਛੇ ਸੌ ਦਸ ਜੀ।
ਪਚਾਸੀ ਚਾਰ ਅੜਤਾਲੀ ਪੱਚੀ ਛੇ ਸੌ ਦਸ।
ਛੇ ਸੌ ਦਸ ਜੀ।
ਲੈ ਜਤਿੰਦਰ ਫਿਰ ਇੱਥੋਂ ਸ਼ੁਰੂ ਕਰ ਦਿਆ ਰੇਲ ਦੇ ਡੱਬੇ ਤੋਂ।
ਹਾਂਜੀ ਵੀਰ।
ਮਾਰ ਗਿਆ ਰੀ ਕੈਮਰਾ ਇਹਦੇ ਤੇ, ਲੈ ਤੋਰ ਜਤਿੰਦਰ ਇਹਨੂੰ ਖੋਲ ਕੇ, ਫਿਰ ਤੋਰ ਕੇ ਦਿਖਾ ਦੇ ਇੱਕ ਵਾਰੀ। ਤੇ ਲੇਵਾ ਰੱਖਦੀ ਆ ਬੜਾ ਕਮਾਲ ਦਾ ਵਹਿੜਾ। ਸੂਆ ਕਿਹੜਾ ਸੂਆ ਬਾਈ?
ਦੂਜਾ ਬਾਈ।
ਦੂਜਾ ਸੂਆ।
ਹਾਂਜੀ।
ਇਹ ਲੈ ਚੱਲ ਲੈ ਚੱਲ ਲੈ ਚੱਲ, ਤੋਰ ਦੇ ਐ ਨੂੰ। ਇਹ ਥੱਲੇ ਜੇ ਲਾਤੀ ਜਦੋਂ ਉਦੋਂ ਆਊਗੀ ਕਸਿਆਰ ਜੇ ਥਾਂ 'ਚ ਥਾਂ ਉਬੜ ਖਾਬੜ ਆ ਥੋੜਾ ਜਿਹਾ। ਸੂਆ ਦੂਜਾ ਜਤਿੰਦਰ ਬਾਈ ਕਦੋਂ ਸੂਈ ਆ?
ਇਹ ਬਾਈ ਰਾਤ ਸਾਢੇ ਗਿਆਰਾਂ ਵਜੇ ਸੂਈ ਆ।
ਜੇਰ ਜੂਰ ਡਾਨਾ
ਜਮਾ ਓਕੇ ਆ ਬਾਈ, ਜੇਰ ਦੀ ਵੀਡੀਓ ਪਈ ਆ ਆਪਣੇ ਕੋਲੇ।
ਠੀਕ ਆ ਗੱਲ, ਕਮਾਲ ਆ। ਇੱਥੋਂ ਇਹ ਇੱਥੋਂ ਇੱਥੋਂ ਵਾਲੀ ਸਾਫ ਆਊਗੀ ਜਦੋਂ ਐ ਨੂੰ ਜਾਊਗੀ ਬੈੜ। ਤੇ ਜੇਰ ਦੀ ਬਾਈ ਕਹਿੰਦਾ ਵੀਡੀਓ ਪਈ ਆ, ਜੇਰ ਜੱਫੇ ਵਾਲਾ ਕੰਮ ਹੋ ਗਿਆ ਡਨ। ਤੇ ਨਾਲ ਬੱਛੀ ਦੇਤੀ ਹੈ ਨਾ?
ਬੱਸੀ ਆ ਗਈ ਵੀਰ, ਜਰਸੀ ਦੀ ਆ ਗਈ ਭਰਾ।
ਬੱਛੀ ਜਰਸੀ ਕੰਪਨੀ ਚ ਆ ਗਈ। ਕਮਾਲ ਆ, ਇੱਥੋਂ ਲੈ ਚੱਲ। ਤੇ ਦੁੱਧ ਕਿੰਨਾ ਦੱਸਿਆ ਇਹਦਾ?
ਦੁੱਧ ਬਾਈ ਫਾਰਮ ਨੇ ਚਾਲੀ ਬਿਆਲੀ ਕਿਲੋ ਦੁੱਧ ਪਹਿਲੇ ਸੂਏ ਕਹਿੰਦੇ ਅਸੀਂ ਚੋਇਆਗਾ।
ਠੀਕ ਆ ਗੱਲ।
ਆਪਾਂ ਜਾਣੀ ਕੋਈ ਵੀ ਵੀਰ ਆਪਾਂ ਨੇ ਨਾਲ ਸਾਈ ਬਿਆਨਾ ਕਰ ਲੇਵੇ, ਇਹਦਾ ਜਾਣੀ ਆਪਾਂ ਅਠੱਤੀ ਅਠੱਤੀ ਚਾਲੀ ਅਠੱਤੀ ਚਾਲੀ ਚਵਾ ਦਾਂਗੇ
ਠੀਕ ਹੈ, ਠੀਕ ਆ ਗੱਲ। ਆ ਜਿਹੜੇ ਸੱਜਣ ਨੇ ਬਾਈ ਕਹਿੰਦਾ ਤਿਆਰ ਦੁੱਧ ਕਰਾ ਕੇ ਲੈਣੀ ਆ ਨਾ, ਅਠੱਤੀ ਤੋਂ ਚਾਲੀ ਕਿਲੋ ਦਾ ਬਾਈ ਕਹਿੰਦਾ ਆਪਾਂ ਵੀ ਦਮ ਰੱਖਦੇ ਆ ਵੀ ਇਹਦਾ ਦੁੱਧ ਚਵਾ ਕੇ ਦੇ ਦਾਂਗੇ। ਪਰ ਆਰਡਰ ਸੱਜਣੋ ਬੜਾ ਕਮਾਲ ਦਾ ਰੱਖਦੀ ਆ, ਰੱਖਦੀ ਵੀ ਕਹਿ ਲਈਏ ਨਾਲ ਲੱਗਵਾਂ ਜਾਂ ਲੇਵਾ ਟੁੱਟਵਾਂ ਜਾਂ ਨਹੀਂ ਰੱਖਦੀ। ਆਹ ਦਿਖਾ ਓਏ ਗਰੀ ਪੰਡ ਲੇਵੇ ਦੀ। ਹਾਂ ਇੱਥੋਂ ਕਰਾ ਦੇ ਚੈੱਕ, ਇੱਥੋਂ ਸੁਭਾਅ ਦੀ ਠੰਡੀ ਆ ਗਈ, ਥਣ ਦਾ ਸਾਈਜ਼ ਬੜਾ ਕਮਾਲ ਦਾ ਰੱਖਦੀ ਆ। ਤੇ ਫੁੱਟ ਬਾਈ ਫੁੱਟ ਵਾਲਾ ਗੈਪ ਹੀ ਆ ਥਣਾਂ 'ਚ ਤਾਂ ਨਾ।
ਆਰਾਮ ਨਾਲ ਵੀਰ।
ਆ ਤੇ ਬੱਛੀ ਤੇ ਵੀ ਮਾਰਦੀ ਗਰੀ ਕੈਮਰਾ। ਆ ਗਈ ਕੌਫੀ ਜੇ ਕਲਰ ਜੀ ਆ ਗਈ। ਕਿੰਨੇ ਪੈਸੇ ਜਤਿੰਦਰ ਇਹਦੇ?
ਇਹਦਾ ਮੁੱਲ ਤਾਂ ਬਾਈ ਇੱਕ ਲੱਖ ਸੰਤਾਲੀ ਹਜ਼ਾਰ ਹੈਗਾ।
ਮਾਫੀ ਮੁਫੀ ਉਹਦੇ ਚ ਫਿਰ ਕੋਈ
ਬਾਈ ਮੌਕੇ ਤੇ ਕਰ ਦਾਂਗੇ ਪੂਰਾ ਬਾਈ।
ਕਰਦਾ ਮਾਨਤਾ ਨਾ ਇੱਕ ਸੰਤਾਲੀ ਚੋਂ।
ਹਾਂਜੀ,
ਤੇ ਮਜ਼ਬੂਤ ਢਾਂਚੇ ਦੀ ਆ ਗਈ ਫੁੱਲ ਹਨਾ, ਮੱਝਾਂ ਵਰਗੀ ਵਹਿੜ ਆ।
ਪੂਰੀ ਫੁੱਲ ਬਾਈ ਮੱਝਾਂ। ਇਹਨੂੰ ਆਇਆਂਗਾ ਬਾਈ GuRi, ਨਾ ਤਾਂ ਇਹਨੂੰ ਗਰਮੀ ਦਾ ਸਿਆਲ ਤਾਂ ਜਿਹੜਾ ਸਿਆਲ ਆ, ਗਰਮੀ 'ਚ ਦੂਜੀਆਂ ਨੇ ਐ ਧੜਕਣਾ ਐਚ ਐਫ ਨੇ, ਇਹਨੇ ਜਿਵੇਂ ਆ ਹੁਣ ਖੜੀ ਆਈ ਰਹਿਣਾਗਾ।
ਹਾਂਜੀ ਠੀਕ ਹੈ, ਠੀਕ ਹੈ ਗੱਲ। ਸਰ ਹਾਂਜੀ, ਫੈਟ ਵੀ ਚੰਗੀ ਪਾ ਦੂ ਆ, ਫੈਟ ਵੀ ਬਾਈ ਕਹਿੰਦਾ ਚੰਗੀ ਦੇਊਗੀ ਬੱਛੀ।
ਬਾਕੀ ਮੇਨ ਗੱਲ ਫੈਟ ਤੇ ਵੀ ਰਹਿਣੀ ਆ, ਫੈਟ ਵੀ ਚੰਗੀ ਪਾ ਦੂ ਬਾਈ।
ਤੇ ਇਹ ਮੰਨ ਲਓ ਦੁੱਧ ਤਾਂ ਇਹ ਬਿਨਾਂ ਸ਼ੱਕ ਚੰਗਾ ਯਾਰ ਪਾਈ ਦੇਊਗੀ, ਜਿਹੜੇ ਹਿਸਾਬ ਨਾਲ ਇਹਦੇ ਹਵਾਨੇ ਦਾ ਡਿਜ਼ਾਈਨ ਹੈ। ਤੇ ਮੇਨ ਗੱਲ ਜਿਵੇਂ ਤੁਹਾਨੂੰ ਇਹਦੀ ਮਜ਼ਬੂਤੀ ਦੀ ਦੱਸੀ ਆ ਵੀ ਅੰਗਾਂ ਪੈਰਾਂ ਦੀ ਬੈੜ ਬਾਹਲੀ ਮਜ਼ਬੂਤ ਆ ਗਈ ਯਾਰ, ਫੁੱਲ ਮਜ਼ਬੂਤ ਸਟਰਕਚਰ ਚ ਆ ਗਈ।
ਹਾਂਜੀ,
ਇੱਕ ਲੱਖ ਤੇ
ਸੰਤਾਲੀ ਬਾਈ ਪੰਤਾਲੀ ਦੀ ਦੇ ਦਾਂਗੇ।
ਪੰਤਾਲੀ ਦੀ ਬਾਈ ਕਹਿੰਦਾ ਦੇ ਦਾਂਗੇ, ਮਾਨ ਤਾਨ ਜਾ ਹੋ ਜਾਊਗਾ। ਨਾਲ ਆ ਗਈ ਸੱਜਣੋ ਬੱਛੀ, ਕੱਦ ਕਾਠ ਵਾਲੀ ਬੈੜ ਆ ਗਈ। ਕਈ ਵਾਰੀ ਕੋਈ ਭਰਾ ਕਹਦੇ ਵੀਡੀਓ 'ਚ ਵੱਡੀ ਛੋਟੀ ਲੱਗ ਗਈ, ਨੇੜੇ ਆ ਕੇ ਛੋਟੀ ਨਹੀਂ ਲੱਗੂਗੀ, ਲੰਬਾਈ ਵੀ ਫੁੱਲ ਤੇ ਕੱਦ ਵੀ ਚੰਗਾ ਬੈੜ ਦਾ।
ਚੜਾਈ ਵੀ ਬਾਈ ਦੇਖ ਲਾ, ਪੀਕ ਅਪ ਚ ਕੱਲੀ ਨਹੀਂ ਜਾਣਾ।
ਤੇ ਹਾਂਜੀ ਠੀਕ ਹੈ ਗੱਲ, ਇਹ ਇੱਥੋਂ ਦਿਖਾ ਦੀ ਗਰੀ ਲੇਵਾ ਓਏ।
ਥਣ ਮਸ਼ੀਨੀ ਵੀ ਆ, ਹੱਥੀਂ ਵੀ ਆ, ਦੋਨੇ ਪਾਸੇ ਬਹਿ ਕੇ ਚੋਣ ਦਾ।
ਠੀਕ ਹੈ ਗੱਲ, ਡਬਲ ਸ਼ੇਡ ਹੀ ਆ ਕੰਮ।
ਹਾਂ ਬਾਈ।
ਤੇ ਹੁਣ ਮਾਰਦੇ ਘਰੀ ਆ ਦੋ ਨੰਬਰ ਵਾਲੀ ਬੱਛੀ ਤੇ ਤੋਰ ਜਤੰਦਰ ਬਾਈ ਖੋਲ ਕੇ ਦੂੰਗੀ। ਇਹ ਇੱਥੋਂ ਕਰ ਲਿਓ ਸੱਜਣੋ ਜੱਜਮੈਂਟ। ਤੁਰਦੀ ਦੀ ਸੂਆ ਬਾਈ, ਕਿੰਨੇ ਦਿਨ ਦੀ ਸੂਈ?
ਦੂਜਾ ਗਾ ਵੀਰ, ਇਹਨੂੰ ਬਾਈ ਅੱਜ ਨੌ ਦਿਨ ਹੋ ਗਏ ਸੂਈ ਨੂੰ, ਬੱਚਾ ਬੱਸਾ ਗਾ ਵੀਰ।
ਬੱਚਾ ਕੀ ਆ ਗਿਆ ਨਾਲ? ਆ ਨਾਲ ਆ ਗਿਆ ਸੱਜਣੋ ਮੇਲ ਕਾਫ। ਨੌਵਾਂ ਦਿਨਾਂ ਦੀ ਸੂਈ ਕੋਲੇ ਜਤੰਦਰ ਦੁੱਧ ਹਾਜ਼ਰ ਕਿੰਨਾ ਅੱਜ ਇਹਦੇ ਕੋਲੇ?
ਬਾਈ ਜਮਾ ਕੰਡੇ ਵਾਲਾ ਕੋਈ ਮੇਰਾ ਵੀਰ ਉੱਨੀ ਕਿਲੋ ਜਮਾ ਕੰਡੇ ਤੇ ਚੋਕੇ ਲੈ ਜਾਵੇ, ਦੋ ਟਾਈਮ ਤਿੰਨ ਟਾਈਮ ਚਾਰ ਟਾਈਮ ਚਵਾਈ ਕਰ ਸਕਦਾ।
ਠੀਕ ਹੈ ਗੱਲ। ਤੇ ਸਮਾਂ ਸਮਾਂ ਸੱਜਣੋ, ਹਾਂਜੀ ਹਾਂਜੀ
ਇੱਕ ਇੱਕ ਤਾਂ ਕਹਿਣ ਜੇ ਦੀ ਗੱਲ ਹੁੰਦੀ ਹੈਗੀ GuRi, ਜਮਾ ਐਨ ਕੰਡੇ ਤੇ ਕੋਈ ਮੇਰਾ ਵੀਰ ਤੋਲ ਕੇ ਲੈ ਜਾਵੇ।
ਹਾਂਜੀ ਹਾਂਜੀ ਆ ਕੰਡੇ ਬਾਈ ਕਹਿੰਦਾ ਲਵਾ ਕੇ ਦੇ ਦਾਂਗੇ, ਲੇਵਾ ਰੱਖਦੇ ਆ ਫਾੜੀ ਵਾਲਾ। ਸੂਆ ਦੂਜਾ ਲਿਆ ਬਾਈ ਇੱਧਰਲੇ ਬੰਨੇ ਉੱਨੀ ਕਿਲੋ ਕੰਡੇ ਬਾਈ ਕਹਿੰਦਾ ਦੋ ਟਾਈਮ ਚਾਰ ਟਾਈਮ ਲਵਾ ਦਿਆਂਗੇ। ਤੇ ਸਮਾਂ ਹੈਗਾ ਦੁਪਹਿਰ ਦਾ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ ਇਹਦੀ, ਕਿਉਂਕਿ ਥੋੜਾ ਜਿਹਾ ਮੰਨ ਲਓ ਵੀ ਡੰਗ ਤੇ ਜਾ ਕੇ ਬੱਛੀ ਹੋਰ ਵੀ ਬਣ ਜੂਗੀ ਥੱਲਿਓਂ।
ਹਾਂਜੀ ਹਾਂਜੀ,
ਦੁਪਹਿਰ ਦੇ ਪੌਣੇ ਦੋ ਵਜੇ ਵੀਡੀਓ ਕਵਰ ਕਰ ਰਿਹਾ ਬਾਈ ਕੋਲੋਂ। ਚਬਾਈ ਦੀ ਕਿਵੇਂ ਆ ਬਾਈ?
ਜਮਾ ਐਨ ਨਰਮ ਬਾਈ, ਗੂਠੇ ਵਰਗੀ ਧਾਰ।
ਠੀਕ ਆ ਗੱਲ, ਚਬਾਈ ਦੀ ਤਾਂ ਨਹੀਂ ਕਹਿ ਲਈਏ ਕੋਈ ਥਾਣ ਵੱਧ ਘੱਟ ਟਾਇਟ ਫੈਟ?
ਕੋਈ ਥਣ ਘੱਟ ਵੱਧ ਹੋਵੇ ਬਾਈ ਉਹਦੀ ਗਾਰੰਟੀ ਆ, ਕੋਈ ਟਾਈਟ ਹੋਵੇ ਉਹਦੀ ਗਾਰੰਟੀ ਆ।
ਹਾਂਜੀ,
ਦੁੱਧ ਦੀ ਕੋਈ ਵੀਰ ਚੱਲ ਕੇ ਆਵੇ ਬਈ ਹਾਂ ਆ ਕੇ ਕਹਿਣ ਦਾ ਕੁਝ ਹੋਰ ਨਿਕਲੇ ਬਈ ਚੋਣ ਤੇ ਹੋਰ, ਜਮਾ ਕੰਡੇ ਲਵਾ।
ਉੱਨੀ ਕਿਲੋ ਕੰਡੇ ਲਵਾ ਕੇ ਕਿੰਨੇ ਕਿੰਨੇ ਪੈਸੇ? ਉੱਨੀ ਕਿਲੋ ਕੰਡੇ ਲਵਾ ਕੇ ਮਾਨਤਾਨ ਕੋਈ ਜਮੀ ਫਿਕਸ ਜਾ ਕਰਦੇ ਯਾਰ।
ਸਤੱਤਰ ਹਜ਼ਾਰ ਰੁਪਈਆ ਬਾਈ, ਮੌਕੇ ਤੇ ਬਾਈ ਛੋਟ ਸੱਪਾ ਹੋ ਜੂ ਬਾ, ਪਝੱਤਰ ਦੀ ਛੱਡ ਦਾਂਗੇ ਬਾਈ GuRi
ਲੈ ਸੱਜਣੋ ਬਾਈ ਕਹਿੰਦਾ ਪਚੱਤਰ ਦੀ ਬੱਛੀ ਦੇ ਦਾਂਗੇ, ਤਾਜੀ ਸੂਈ ਨੌਆਂ ਦਿਨਾਂ ਦੀ, ਉੱਨੀ ਕਿਲੋ ਕੰਡੇ ਤੇ ਤੋਲਣ ਵਾਲਾ ਦੁੱਧ ਤਿਆਰ, ਚੋਣ ਚਬਾਉਣ ਦੀ ਆ ਗਈ ਸੌ ਦਾ ਸੌ।
ਤੋਲਣ। ਹਾਂਜੀ,
ਤੇ ਹੁਣ ਗਰੀ ਅਗਲੇ ਨੰਬਰ ਤੇ ਆ ਜਾਵੇ। ਆ ਤੋਹਫਾ ਪੀਸੀ ਦਿਖਾ ਦੇ, ਮਾਰੀ ਮਾਰੀ ਆਰਡਰ ਤੇ ਕੈਮਰਾ ਯਾਰ ਇਹਦੇ, ਇੱਥੋਂ ਇੱਥੋਂ ਦਿਖਾ ਦੇ ਓਏ, ਇੱਥੋਂ ਦਿਖਾ ਦੇ, ਕੱਢਦੀ ਆ ਦਿਨ ਹਜੇ, ਪਰ ਲੇਵਾ ਬਾਹਲਾ ਕਮਾਲ ਦਾ ਬਣਾਊਗੀ ਬੱਛੀ। ਇਹ ਇੱਥੋਂ ਫੇਸ ਤੇ ਮਾਰਦੀ ਕੈਮਰਾ, ਸਾਰੀ ਬੱਛੀ ਕਰਾ ਦੇ ਚੈੱਕ। ਇਹ ਇੱਥੋਂ ਸੂਆ ਕਿਹੜਾ ਸੂੰਦੀ ਆ ਬਾਈ?
ਸੂਆ ਦੂਜਾ ਚੂੰਦੀ ਆ ਬਾਈ, ਖੀਰੀ ਸੂਈ ਸੀਗੀ, ਅਠਾਈ ਕਿਲੋ ਦੁੱਧ ਪਾਇਆ ਹੋਇਆ।
ਪਹਿਲਣ ਨੇ ਅਠਾਈ ਕਿਲੋ।
ਹਾਂਜੀ, ਅਠਾਈ ਕਿਲੋ ਬਾਈ।
ਦੰਦਾਂ 'ਚ ਕਿਵੇਂ ਆ ਹੁਣ?
ਹੁਣ ਚਾਰ ਦੰਦ ਆ ਵੀਰ।
ਚਾਰ ਦੰਦ।
ਹਾਂਜੀ, ਇਹਦੇ ਦਸ ਦਿਨ ਪਏ ਨੇ ਬਾਈ।
ਕਿੰਨੇ ਦਿਨ ਕੱਢੂਗੀ? ਤੋਰ ਖੋਲ ਕੇ ਫਿਰ। ਲੈ ਸੱਜਣੋ ਸੂਆ ਬਾਈ ਕਹਿੰਦਾ ਨਾ ਵੈੜ ਦੂਜਾ ਸੂੰਦੀ ਆ। ਦੰਦਾਂ 'ਚ ਦੰਦਰ ਕਿਵੇਂ ਦੱਸਿਆ ਜੀ?
ਚਾਰ ਦੰਦ ਬਾਈ, ਕਰਾਉਣੇ ਆਪਾਂ ਦੰਦ ਵੀ ਚੈੱਕ।
ਠੀਕ ਆ, ਦੰਦਾਂ 'ਚ ਬਾਈ ਕਹਿੰਦਾ ਚਾਰ ਦੰਦ, ਪਹਿਲਣ ਸੂਪੀ ਦੀ ਖੀਰੀ। ਕਿੰਨਾ ਦੁੱਧ ਪਾਇਆ ਨੇ?
ਅਠਾਈ ਕਿਲੋ ਵੱਡੇ ਭਾਈ।
ਅਠਾਈ ਕਿਲੋ।
ਹਾਂਜੀ, ਦਸ ਦਿਨ ਜੀ।
ਦਸ ਦਿਨ ਕੱਢਦੀ ਆ ਜੇ। ਕੇਰਾਂ ਐ ਘੁਮਾ ਦੇ, ਹੋਰ ਘੁਮਾ ਦੇ, ਘੁਮਾ ਦੇ, ਘੁਮਾ ਦੇ।
ਅੱਗੇ ਇਹਦੇ ਲੱਗਿਆ ਹੋਇਆਗਾ ਬਾਈ
ਉਹ ਮਸ਼ੀਨ ਕਨੀ ਲੈ ਜਾ। ਕਿਵੇਂ ਬਾਈ, ਸੀਮਨ ਕਿਹੜਾ ਲੱਗਿਆ ਤੇ?
ਪੀਡੀਐਫ ਦੇ ਸੀਮਨ ਤੋਂ ਗੱਭਣ ਆ ਗਈ ਬਾਈ।
ਠੀਕ ਆ ਗੱਲ,
ਉਹ ਆਪਣੇ ਕੋਲੇ ਡਿਟੇਲ ਸਾਰੀ ਹੈਗੀ ਹੈਗੀ, ਜਿਹੜੇ ਮੇਰੇ ਵੀਰ ਨੇ ਲੈਣੀ ਹੋਊਗੀ ਆਪਾਂ ਸਾਰਾ ਰਿਕਾਰਡ ਦੇ ਦਾਂਗੇ, ਆਪਦਾ ਵੀ ਇਹਦਾ ਦੇ ਦਾਂਗੇ ਬਾਈ।
ਠੀਕ ਆ ਜੀ। ਆਪ ਕਿਹੜੇ ਦੀ ਆ?
ਹਾਂਜੀ,
ਆ ਖੀਰੀ ਦਾ ਬਾਈ ਕਹਿੰਦਾ ਅਠਾਈ ਕਿਲੋ ਦਾ ਰਿਕਾਰਡ ਆ, ਦਸ ਦਿਨ ਪੈਂਡਿੰਗ ਨੇ, ਹੁਣ ਹੈਗੀ ਆ ਮੰਨ ਲਓ ਚਾਰ ਦੰਦ ਆ। ਤੇ ਇਹ ਮੰਨ ਲਓ ਵੀ ਪੀਡੀਐਫ ਦੇ ਸੀਮਨ ਤੋਂ ਗੱਭਣ ਆ ਗਈ।
ਲੈ ਬਾਈ ਕਰਾ ਦੇ ਚੈੱਕ।
ਲੈ ਦਿਖਾ ਦੇ ਕਰੀ ਇੱਥੋਂ ਓਏ।
ਇਹ ਇੱਥੋਂ ਇੱਥੋਂ ਕਰਾ ਦੇ ਤਸੱਲੀ। ਐ ਮੰਨ ਲਓ ਵੀ ਚੌਕ ਦੇ ਬਰਾਬਰ ਨਹੀਂ ਕਰੇ, ਚੱਕੀ ਜਾਂਦੀ ਆ।
ਹਾਂਜੀ
ਲੈ ਚੱਲ ਲੈ ਚੱਲ, ਪਰੇਸ਼ਾਨ ਨਾ ਕਰ ਜਾਦੇ। ਐਤਕੀ ਕਿੰਨਾ ਕੁ ਦੁੱਧ ਪਾ ਸਕਦੀ ਆ?
ਬਾਈ, ਤੀਹ ਤੋਂ ਪਲੱਸ ਚੱਲੂਗੀ GuRi
ਠੀਕ ਹੈ ਗੱਲ, ਸਤਾਈ ਅਠਾਈ ਦਾ ਦਿੱਤਾ ਹੀ ਹੋਇਆ।
ਆਰਾਮ ਦੇ ਨਾਲ ਬਾਈ,
ਠੀਕ ਆ, ਗੱਬਣ ਵੀ ਚੰਗੇ ਸੀਮਨ ਤੋਂ ਆ ਤੇ ਆਪ ਵੀ ਚੰਗੇ ਸੀਮਨ ਦੀ ਆ।
ਆਪ ਵੀ ਚੰਗੇ ਸੀਮਨ ਦੀ ਆ ਬਾਈ।
ਤੇ ਜਿਹੜੀ ਮੇਨ ਗੱਲ ਆ ਗਈ ਹੈਗੀ ਚਾਰ ਦੰਦ ਦਾ ਤੇ ਢਾਂਚਾ ਢੋਂਚਾ ਬਾਹਲਾ ਮਜ਼ਬੂਤ ਆ।
ਹਾਂ,
ਤੇ ਇੱਥੋਂ ਗਰੀ ਆਰਡਰ ਕੁਆਲਿਟੀ ਕਰਾ ਦੀ ਚੈੱਕ ਬੱਚੀ ਦੀ, ਥਾਣਾ ਐ ਰੱਖੂਗੀ ਮੁੱਠੀ ਵਾਲਾ।
ਮਾਂਗਰ ਨੂੰ ਤਾਂ ਡੇਢ ਫੁੱਟ ਆਰਡਰ ਕੱਢ ਦੂ ਬਾਈ ਹੋਰ।
ਠੀਕ ਆ ਗੱਲ। ਤੇ ਇਹ ਕਹਿ ਲਈਏ ਯਾਰ ਪਲਾਈ ਪਲੂਈ ਬਹੁਤ ਪਈ ਆ ਪਛਾਣ ਵਾਲੇ ਬੰਨੇ ਅਜੇ।
ਹਾਂ ਬਾਈ,
ਕਿੰਨੇ ਪੈਸੇ ਜਤਿੰਦਰ ਦੇ?
ਇਹ ਬਾਈ ਇੱਕ ਲੱਖ ਤੇ ਤੇਤੀ ਹਜ਼ਾਰ ਰੁਪਈਆ
ਇੱਕ ਤੇਤੀ ਦੀ। ਇਹ ਇੱਥੋਂ ਦਿਖਾ ਦੇ, ਸੁਭਾਅ ਦੀ ਠੰਡੀ ਆ ਗਈ ਹੈ ਨਾ, ਬਾ ਪਰੇਸ਼ਾਨ ਨਾ ਕਰ।
ਦੇ ਬਾਈ। ਹਾਂ,
ਇੱਕ ਲੱਖ ਤੇ ਤੇਤੀ ਦੀ ਬਾਈ ਕਹਿੰਦਾ ਦੇ ਦਿਆਂਗੇ, ਚਾਰ ਦੰਦ ਬੱਛੀ ਆ। ਤੇ ਹੁਣ ਮਾਰਦੇ ਕਰੀ ਚਾਰ ਨੰਬਰ ਵਾਲੀ ਤੇ ਕੈਮਰਾ। ਇਹ ਆ ਗਈ ਜਰਸੀ ਕ੍ਰੋਸ ਆ।
ਜਰਸੀ ਤੇ ਸਾਹੀਵਾਲ ਦਾ ਕ੍ਰਾਸ ਭਰਾ।
ਇਹਦਾ ਤੁਸੀਂ ਇਹ ਮੰਨ ਲਿਓ ਵੀ ਯਾਰ ਜਿਹੜਾ ਭਰਾ ਕਹਿ ਦਈਏ ਮੱਝ ਤੇ ਪੈਸੇ ਨਹੀਂ ਲਾ ਸਕਦਾ, ਵੀ ਯਾਰ ਇੱਕ ਮੱਝ ਲੈ ਕੇ ਚੱਲਿਆ ਬਾਈ ਕੋਲੋਂ।
ਬਸ ਬਾਈ, ਸੂਆ ਬਾਈ ਦੂਜਾ ਬਾਈ, ਦਿਨ ਇਹਦੇ ਪਏ ਨੇ ਹਜੇ ਸੱਤ ਅੱਠ।
ਸੂਆ ਬਾਈ ਕਿੰਨੇ ਦਿਨ ਕੱਢਦੀ ਐ? ਸੱਤ ਅੱਠ ਦਿਨ ਪੈਂਡਿੰਗ ਹੈ।
ਹਾਂਜੀ
ਤੋਰ ਖੋਲ ਕੇ ਇਹਨੂੰ ਵੀ। ਸੂਆ ਸੂੰਦੀ ਆ ਦੂਜਾ, ਸੱਤ ਤੋਂ ਅੱਠ ਦਿਨ ਕੱਢਦੀ ਆ ਬਾਈ।
ਹਾਂਜੀ, ਸੱਤ ਤੋਂ ਅੱਠ ਦਿਨ ਵੀ ਬਾਈ।
ਕਿੰਨਾ ਕੁ ਦੁੱਧ ਦੱਸਿਆ ਇਹਦਾ ਪਹਿਲਣ ਦਾ?
ਪਲੂਣ ਦਾ ਕਹਿੰਦੇ ਸੋਲਾਂ ਕਿਲੋ ਦੁੱਧ ਚੋਇਆ ਹੋਇਆ, ਜਾਣੀ ਆਪਣੀਆਂ ਅੱਖਾਂ ਨੂੰ ਵੀ ਦੱਸਦੀ ਆ, ਗਾਹਾਂ ਲੈਣ ਵਾਲੇ ਨੇ ਵੀ ਆਪਦੀ ਸਮਝਦਾਰੀ ਨਾਲ ਲੈਣੀ ਹੈਗੀ ਆਪਣੇ ਹਿਸਾਬ ਨਾਲ ਵੀ ਇਹ ਸਤਾਰਾਂ ਅਠਾਰਾਂ ਕਿਲੋ ਦੁੱਧ ਪਾਈ ਦੇਊਗੀ।
ਠੀਕ ਹੈ ਗੱਲ, ਠੀਕ ਹੈ ਗੱਲ। ਇਹ ਮੰਨ ਲਓ ਵੀ ਪਾ ਵੀ ਫੈਟ ਵਾਲੀ ਦੇਊ
ਫੈੜ ਵਾਲਾ ਬਾਈ ਪੂਰਾ
ਆ ਦੁੱਧ ਸੱਜਣੋਂ, ਚੰਗੀ ਫੈਟ ਵਾਲਾ ਪਾ ਦੂਗੀ। ਇਹ ਮੰਨ ਲਓ ਵੀ ਯਾਰ ਮੱਝ ਵਾਲਾ ਕੰਮ ਹੀ ਹੋ ਜਾਊਗਾ।
ਮੱਝ ਆ, ਇੱਕ ਤਰ੍ਹਾਂ ਦੀ ਮੱਝ ਹੀ ਵਗ ਜੂ ਵੀਰ।
ਆ ਮੱਝ ਹੀ ਆ ਨਾ ਤਾਂ ਇਹਨੇ ਗਰਮੀ ਗੁਰਮੀ ਮਨਾਉਣੀ ਆ ਬਾਹਲੀ। ਤੇ ਜੇ ਕਿਸੇ ਨੇ ਜਰਸੀ ਦੇ ਬੱਚੇ ਲੈਣੇ ਨੇ, ਸੀਮਨ ਲਾ ਕੇ ਬੱਚੇ ਜਰਸੀ ਦੇ ਚੰਗੇ ਪਾ ਦੂ ਅੱਗੇ, ਕਿਉਂਕਿ ਇੱਕੋ ਕਲਰ ਦੀ ਆ ਗਈ, ਕੋਈ ਮੱਥੇ 'ਚ ਪਟਾ ਪੁਟਾ ਜਾਂ ਕੋਈ ਡੱਬ ਡੁੱਬ ਨਹੀਂ ਹੈਗਾ ਕਿਤੇ ਵੀ, ਇੱਕੋ ਰੰਗ ਦੀ ਆ ਗਈ।
ਬੱਚੇ ਪੂਰੇ ਟੌਪ ਦੇ ਪਾਊ ਬਾਈ। ਹਾਂਜੀ, ਨਾ ਨਾ ਕੋਈ ਨਹੀਂ ਬਾਈ,
ਤੇ ਬਾਕੀ ਥਣ ਚੰਗਾ ਲੱਗਿਆ, ਹੱਥੀ ਚਵਾਈ ਵਾਲਾ ਥਣ ਲੱਗਿਆ ਤੇ ਢਿੱਲਾ ਢੁੱਲਾਂ ਬਹੁਤ ਪਈਆਂ ਨੇ।
ਹੱਥੇ ਜਵਾਈ ਵਾਲਾ ਥਾਣਾ ਬਾਈ ਪੂਰਾ ਵਧੀਆ।
ਆ ਲਿਆ ਬਾਈ ਘੁਮਾ ਲਿਆ। ਦਿਨ ਇਹਦੇ ਆ ਗਏ ਸੱਤ ਤੋਂ ਅੱਠ ਪੈਂਡਿੰਗ।
ਹਾਂਜੀ, ਦੂਜਾ ਬਾਈ।
ਸੂਆ ਆ ਗਈ ਬਾਈ ਦੂਜਾ ਹਨਾ, ਜਾਨ ਜੂਨ ਚੰਗੀ ਆ ਨਾ।
ਬਾਕੀ ਆਇਆ ਬਾਈ ਦਿਨ ਦੋ ਚਾਰ ਵੱਧ ਵੀ ਲੈ ਸਕਦੀ ਆ, ਇੱਕ ਅੱਧਾ ਘੱਟ ਵੀ।
ਠੀਕ ਆ ਗੱਲ। ਤੇ ਇਹ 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 ਮੰਨ ਲਈਏ ਵੀ ਗਰਮੀ ਗੁਰਮੀ 'ਚ ਕੋਈ ਟੈਨਸ਼ਨ ਵਾਲਾ ਕੰਮ ਨਹੀਂ ਹੈਗਾ।
ਨਾ ਬਾਈ, ਜਮੀ ਯਾਰ ਝਾਕਣ ਦੀ ਲੋੜ ਵੀ ਨਹੀਂ ਹੈਗੀ।
ਇੱਥੋਂ ਥੱਲੋਂ ਦਿਖਾ ਦੀ ਗਰੀ ਓਏ, ਇੱਥੋਂ ਕਰਾ ਦੀ ਚੈੱਕ ਥੱਲੇ ਦਾ ਸਿਸਟਮ ਇਹਦਾ। ਥਾਣਾ ਐਂ ਲੱਗਿਆ ਕੱਲਾ ਕੱਲਾ। ਕਿੰਨੇ ਪੈਸੇ ਜਤਿੰਦਰ ਜਮੀ ਇਹਦੇ
ਇਹ ਬਾਈ ਯਾਰ ਦੇ ਦਾਂਗੇ ਪਝੱਤਰ ਹਜ਼ਾਰ ਦੀ।
ਕੱਲੇ ਦੀ?
ਹਾਂਜੀ,
ਆਏ ਬਾਈ ਕਹਿੰਦਾ ਦੇ ਦਾਂਗੇ ਪਚੱਤਰ ਹਜ਼ਾਰ ਦੀ ਦੇ ਦਾਂਗੇ, ਛੋਟ ਛੱਪਾ ਜਾਂ ਉਹਦੇ ਚੋਂ ਬਾਈ ਕਰ ਦੂਗਾ। ਲੈ ਨੰਬਰ ਬੋਲ ਦੇ ਤੇਰਾ।
ਨੰਬਰ ਬਾਈ ਪਚਾਸੀ ਚਾਰ ਅੜਤਾਲੀ ਪੱਚੀ ਛੇ ਸੌ ਦਸ ਜੀ,
ਠੀਕ ਹੈ ਜੀ, ਪਚਾਸੀ ਚਾਰ ਪੱਚੀ ਛੇ ਸੌ ਪੱਚੀ ਛੇ ਸੌ ਦਸ ਬਾਈ ਦਾ ਨੰਬਰ ਆ।
ਅੜਤਾਲੀ ਪੱਚੀ ਛੇ ਸੌ ਦਸ ਜੀ।
ਪਿੰਡ ਆ ਗਿਆ ਮੁਬਾਰਕਪੁਰ ਚੁੰਗਾ, ਤਹਿਸੀਲ ਤੇ ਜ਼ਿਲ੍ਹਾ ਆ ਗਿਆ ਸੱਜਣੋਂ ਮਰੇਲਕੋਟਲਾ। ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਜਿਹੜੇ ਵੀ ਸੱਜਣ ਨੂੰ ਕੋਈ ਵੀ ਪਸ਼ੂ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।